ਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸੁੱਖ ਰਤੀਏ ਦੀ, ਜਿਹਦੇ ਵਿੱਚ ਕੀ ਆਪਾਂ ਕੱਲ ਵੀਡੀਓ ਦੇਖੀ ਸੀ। ਸੁੱਖ ਰਤੀਏ ਦੀ ਵੀਡੀਓ ਦੇ ਵਿੱਚ ਇੱਕ ਕੁੜੀ ਇਹ ਕਹਿ ਰਹੀ ਆ ਵੀ ਸੁੱਖ ਰਤੀਏ ਨੇ ਸਾਡੇ ਨਾਲ ਬਹੁਤ ਮਾੜੀ ਗੱਲ ਕੀਤੀ ਆ, ਕਿਉਂਕਿ ਮੈਂ ਸਾਰੀ ਗੱਲਬਾਤ ਉਹਨਾਂ ਨੂੰ ਦੱਸਤੀ ਸੀ ਵੀ ਇਸ ਕਰਕੇ ਫਿਰ ਵੀ ਮੇਰੇ ਨਾਲ ਉਹਨਾਂ ਨੇ ਬਹੁਤ ਗ- ਮਾੜੀ ਗੱਲ ਕੀਤੀ ਆ। ਗੱਲ ਕੀ ਮਾੜੀ ਕੀਤੀ ਆ ਜੀ? ਉਹਨਾਂ ਕੁੜੀ ਨੇ ਉਹਨਾਂ ਨੂੰ ਦੱਸਤਾ ਸੀ ਵੀ ਮੈਂ ਪਹਿਲਾਂ ਸ਼ਾਦੀਸ਼ੁਦਾ ਸੀ, ਇੱਕ ਮੇਰੇ ਬੱਚਾ ਵੀ ਸੀ। ਉਹ ਮੰਨ ਕੇ ਚਲੋ ਵੀ ਸਾਰੀ ਗੱਲਬਾਤ ਦੱਸ ਕੇ ਵੀ ਉਹ ਬੱਚਾ ਮੈਂ ਪਿੱਛੇ ਵੀ ਜਿਹੜੋ ਜਿੱਥੇ ਵੀ ਆਪਣਾ ਰਿਸ਼ਤਾ ਆਪਾਂ ਕਹਿੰਦੇ ਆ ਵੀ ਹੋਇਆ ਸੀ, ਵੀ ਉਹ ਬੱਚਾ ਮੇਰੇ ਇਸ ਟਾਈਮ ਮੇਰੇ ਨਾਲ ਮੌਜੂਦ ਨਹੀਂ, ਮੈਂ ਉੱਥੇ ਹੀ ਮੰਨ ਕੇ ਚੱਲ ਵੀ ਮੇਰਾ ਤਲਾਕ ਹੋ ਗਿਆ ਸੀ, ਜਿਵੇਂ ਵੀ ਕਿਸੇ ਵੀ ਵਜ੍ਹਾ ਨਾਲ ਲਾ ਲਓ। ਉਹ ਕੁੜੀ ਕਹਿੰਦੀ ਹੈ ਵੀ ਉਦੋਂ ਬਾਅਦ ਕਹਿੰਦੀ ਵੀ ਇੰਸਟਾਗ੍ਰਾਮ ਦੇ ਉੱਤੇ ਮੇਰੀ ਸੁੱਖ ਰਤੀਏ ਨਾਲ ਗੱਲਬਾਤ ਹੋ ਗਈ, ਉੱਧਰੋਂ ਉੱਧਰ ਹੀ ਅਸੀਂ ਗੱਲਬਾਤ ਕਰਨ ਲੱਗ ਗਏ। ਬਰਥਡੇ 'ਤੇ ਵੀ ਗਈ ਆ ਕਿ ਕਹਿੰਦੀ ਮੈਂ ਇੱਕ ਦੋ ਵਾਰ ਉਹਦੇ ਤੇ ਇੱਕ ਦੂਜੇ ਨੂੰ ਜਿਵੇਂ ਆਪਾਂ ਕਹਿ ਦਈਏ ਵੀ ਕੋਈ ਗਿਫਟ ਵਗੈਰਾ ਉਹ ਵੀ ਦੇ ਕੇ ਆਏ ਹਨਾ। ਕਹਿੰਦੀ ਉਹ ਬਸ ਇੱਥੋਂ ਤੱਕ ਗੱਲ ਸੀ ਵੀ ਕੋਈ ਵੀ ਲੀੜਾ ਕੱਪੜਾ ਜਦੋਂ ਪਾਉਂਦਾ ਸੀ ਤੇ ਵੀ ਸਾਨੂੰ ਮੈਨੂੰ ਪਹਿਲਾਂ ਪੁੱਛਦਾ ਸੀ ਉਹ, ਫੇਰ ਜਾ ਕੇ ਮੰਨ ਕੇ ਚਲੋ ਮੈਨੂੰ ਪੁੱਛਦਾ ਵੀ ਆਹ ਸੋਹਣੇ ਲੱਗਦੇ ਆ, ਮੈਂ ਆਹ ਪਾਵਾਂ, ਆਹ ਪਾਵਾਂ। ਉਹ ਤੋਂ ਬਾਅਦ ਦੇ ਵਿੱਚ ਉਹਦੀ ਉਹਨਾਂ ਦੀ ਦੱਸਣ ਦੀ ਗੱਲ ਆ ਵੀਡੀਓ ਦੇ ਵਿੱਚ, ਜੋ ਕੱਲ੍ਹ ਦੀ ਵੀਡੀਓ ਸੀ। ਉਹ ਕਹਿੰਦੇ ਵੀ ਉਹ ਤੋਂ ਬਾਅਦ ਉਹਨਾਂ ਨੇ ਕੀ ਕਰਿਆ ਵੀ ਫੋਨ ਚੱਕਣੋਂ ਹਟ ਗਿਆ ਮੇਰਾ, ਵੀ ਕਹਿੰਦੇ ਚੱਲ ਸਾਫ਼ ਇਨਕਾਰ ਕਰ ਦਿੰਦਾ, ਵੀ ਕੋਈ ਗੱਲਬਾਤ ਵੀ ਦੱਸਣੀ ਪੈਂਦੀ ਹੈ ਵੀ ਕਿਹੜੀ ਵਜ੍ਹਾ ਤੋਂ ਮੈਨੂੰ ਛੱਡ ਰਿਹਾ। ਤੇ ਉਹ ਕੁੜੀ ਕਹਿ ਰਹੀ ਆ ਵੀ ਮੈਨੂੰ ਜਦੋਂ ਫੋਨ ਚੱਕਣੋਂ ਹਟ ਗਿਆ, ਕਿਵੇਂ ਨਾ ਕਿਵੇਂ ਚੱਲ ਅਸੀਂ ਕਿਤੇ ਨਾ ਕਿਤੇ ਮੁਲਾਕਾਤ ਕਰ ਲਈ, ਵੀ ਮੈਨੂੰ ਦੱਸ ਦੇ ਵੀ ਤੂੰ ਬੁਲਾਉਂਦਾ ਕਿਉਂ ਨਹੀਂ, ਚੁੱਪ ਕਰਕੇ ਫੇਰ ਉੱਥੋਂ ਲੰਘ ਗਿਆ ਕਹਿੰਦੀ। ਤੇ ਵੀ ਇਸ ਦੇ ਵਿੱਚ ਆਪਾਂ ਇਹ ਕਹਿਣਾ ਚਾਹੁੰਦੇ ਆ ਬਈ ਸੁੱਖ ਰਤੀਏ ਨੂੰ ਵੀ, ਕਿਉਂਕਿ ਮੈਂ ਵੀ ਉਹਨੂੰ ਦੇਖਿਆਗਾ, ਜਾਣੇ ਬੁੱਝਦੇ ਆ, ਮੈਂ ਉਹਦੇ ਨਾਲ ਫੋਟੋਆਂ ਵੀ ਕਰਾਈਆਂ। ਵੀ ਦੇਖੋ, ਪਹਿਲਾ ਨੰਬਰ ਤਾਂ ਆਪਾਂ ਕਰਾਂਗੇ ਕੁੜੀਆਂ ਨੂੰ ਗੱਲ, ਕੋਈ ਵੀ ਕਿੱਥੋਂ ਦੀ ਵੀ ਕੋਈ ਕੋਈ ਵੀ ਕੁੜੀ ਆ, ਲੇਡੀਜ਼ ਆ ਜਿੱਥੋਂ ਦੀ ਵੀ ਆਪਣੀ, ਬਈ ਇਹ ਇਹ ਕੰਮ ਦੇ ਵਿੱਚ ਤੁਸੀਂ ਪਹਿਲਾ ਨੰਬਰ ਤਾਂ ਸੋਚਿਆ ਕਰੋ ਵੀ ਹੁਣ ਜਿਹੜੇ ਹਿਸਾਬ ਨਾਲ ਉਹ ਕੁੜੀ ਦੱਸੀ ਜਾਂਦੀ ਵੀ ਇਹਦੇ ਕੋਲੇ ਵੀਹ ਵੀਹ ਕੁੜੀਆਂ ਦੀਆਂ ਮੈਨੂੰ ਫੋਟੋਆਂ ਦਿਖਾਈਆਂ, ਇੰਟਰਵਿਊ ਦਿੱਤੀ ਵੀ ਆਹ ਦੇਖੋ ਮੈਂ ਇਹਦੇ ਨਾਲ ਗੱਲ ਕਰਦਾ ਸੀ, ਸਾਰੀ ਗੱਲਬਾਤ ਉਹਦੇ ਮੂਹਰੇ ਸ਼ੇਅਰ ਕਰਤੀ ਸੀ। ਕਹਿੰਦੀ ਕੱਲੀ ਕੱਲੀ ਚੀਜ਼ ਦੀ ਉਹਨੂੰ ਦੱਸਤਾ ਸੀ, ਸਾਰਾ ਇੰਟਰਵਿਊ ਦਿੱਤੀ ਸੀ ਵੀ ਮੇਰੇ ਨਾਲ ਜ਼ਿੰਦਗੀ 'ਚ ਆਹ ਕੁਝ ਆ, ਆਹ ਕੁਝ ਆ। ਕਿਉਂਕਿ ਜਦੋਂ ਉਹਨੇ ਦੱਸਿਆ ਸੀ ਵੀ ਮੇਰੇ ਵੀ ਇੱਕ ਵੀ ਮੇਰਾ ਤਲਾਕ ਹੋਇਆ ਹੋਇਆ ਗਾ ਤੇ ਵੀ ਮੰਨ ਕੇ ਚਲੋ ਇੱਕ ਬੱਚਾ ਗਾ। ਇਹਨਾਂ ਨੇ ਕੀ ਦੱਸਿਆ ਉਸ ਕੁੜੀ ਨੇ ਜਦੋਂ ਇਹ ਗੱਲ ਸਾਰੀ ਦੱਸਤੀ, ਉਹ ਸੁੱਖ ਰਤੀਏ ਨੇ ਅੱਗੋਂ ਕੀ ਕਿਹਾ ਵੀ ਮੇਰੀ ਵੀ ਕਹਾਣੀ ਇਦੋਂ ਵੀ ਜ਼ਿਆਦਾ ਕਹਿੰਦਾ ਵੀ ਮਾੜੀ ਆ, ਮੇਰੇ ਨਾਲ ਵੀ ਬਹੁਤ ਉਹ ਆ, ਵੀ ਮੈਂ ਤਾਂ ਤੇਰੇ ਨਾਲ ਵੀ ਵੀ ਮੇਰੇ ਵੀ ਜ਼ਿੰਦਗੀ 'ਚ ਬਹੁਤ ਕੁਝ ਹੋਇਆ ਗਾ, ਵੀ ਚੱਲ ਕੋਈ ਗੱਲ ਨਹੀਂ, ਪਿਛਲੀ ਜ਼ਿੰਦਗੀ ਬਾਰੇ ਮੈਂ ਕੁਝ ਨਹੀਂ ਪੁੱਛਣਾ ਚਾਹੁੰਦਾ ਤੇ ਵੀ ਮੈਂ ਤਾਂ ਅੱਗੇ ਜ਼ਿੰਦਗੀ ਜੀਣੀ ਆ। ਤੇ ਉਦੋਂ ਬਾਅਦ ਬਸ ਸਾਲ ਛੇ ਮਹੀਨੇ ਗੱਲ ਕਰਕੇ ਤੇ ਸੁੱਖ ਰਤੀਏ ਨੇ ਬਈ ਉਹ ਕੁੜੀ ਨੂੰ ਮੰਨ ਕੇ ਚੱਲੋ ਵੀ ਕਹਿਤਾ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਫੋਨ ਚੱਕਣਾ ਵੀ ਬੰਦ ਕਰਤਾ ਸਾਰਾ ਕੁਛ। ਕੱਲ੍ਹ ਅਸੀਂ ਇੰਟਰਵਿਊ ਦੇ ਵਿੱਚ ਸੁਣਿਆ ਉਹਨਾਂ ਨੇ ਸੁੱਖ ਰਤੀਏ ਨੂੰ ਬਹੁਤ ਹੀ, ਜਿਵੇਂ ਕਿ ਆਪਾਂ ਕਹਿ ਦਿੰਦੇ ਹਾਂ ਮਾੜਾ ਚੰਗਾ ਯਾਰ, ਜੇ ਕਿਸੇ ਦੀ ਜ਼ਿੰਦਗੀ ਨਾਲ ਆਪਾਂ ਉਹ ਕਰਨਾ ਹੈ ਨਾ ਧੋਖਾ, ਵੀ ਪਹਿਲਾਂ ਕਿਸੇ ਨੂੰ ਉਹ ਕਰਕੇ ਜ਼ਿੰਦਗੀ 'ਚ ਲਿਆ ਕੇ ਘਰੇ ਘੁਰੇ ਲਿਆ ਕੇ ਆਪਾਂ ਉੱਧਰੋਂ ਉੱਧਰ ਹੀ ਦਿਖਾ ਕੇ ਮਾਤਾ ਪਿਤਾ ਨੂੰ ਵੀ ਅਤੇ ਉੱਧਰੋਂ ਉੱਧਰ ਵਿਆਹ ਸ਼ਾਦੀ ਕਰਕੇ ਅਤੇ ਬਾਅਦ 'ਚ ਛੱਡਦੇ ਹਾਂ, ਉਹ ਮਾੜੀ ਗੱਲ ਆ। ਆਪਾਂ ਤਾਂ ਸੁੱਖ ਰਤੀਏ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਬਈ। ਅਤੇ ਪਰ ਸੁੱਖ ਰਤੀਏ ਦੀ ਜਿਹੜੇ ਹਿਸਾਬ ਨਾਲ ਇੰਟਰਵਿਊ ਸੁਣੀ ਆ, ਉਹ ਕਹਿੰਦਾ ਵੀ ਮੈਨੂੰ ਇਹ ਗੁੰਮਰਾਹ ਕਰ ਰਹੀ ਹੈ, ਜਾਣੀ ਕਿ ਵੀ ਜਿਵੇਂ ਆਪਾਂ ਕਹਿੰਦੇ ਇੱਕ ਦੂਜੇ ਨੂੰ ਵੀ ਬਲੈਕਮੇਲ ਕਰ ਰਹੀ ਹੈ ਵੀ ਮੈਨੂੰ ਕਹਿ ਕੇ। ਪਰ ਰਿਕਾਰਡਿੰਗ ਦੇ ਹਿਸਾਬ ਨਾਲ ਵੀ ਸੁਣਿਆ, ਪੱਤਰਕਾਰ ਸੀਗਾ ਜੋ, ਉਹਨਾਂ ਨੇ ਲਾਈਵ ਦੇ ਵਿੱਚ ਗੱਲ ਵੀ ਕਰੀ ਸੀ, ਅਸੀਂ ਵੀਡੀਓ 'ਚ ਦੇਖਿਆ। ਅਤੇ ਉਹਦੇ ਵਿੱਚ ਸੁ ਕੁਝ ਕੁ ਗੱਲਾਂ ਸੁੱਖ ਰਤੀਆ ਕਹਿ ਰਿਹਾ ਅਤੇ ਉੱਧਰੋਂ ਗਰਲ ਕਹਿ ਰਹੀ ਹੈ ਜਿਹੜੀ ਉਹ ਕੁੜੀ ਆ। ਅਤੇ ਆਪਣੀ ਅੱਜ ਦੀ ਅਪਡੇਟ ਆਹੀ ਆ ਬਾਈ ਸਾਰੀਆਂ, ਮੰਨ ਕੇ ਚੱਲ ਆਪਣੇ ਪੰਜਾਬ ਦੀਆਂ ਕੋਈ ਵੀ ਭੈਣਾਂ ਜੋ ਵੀ ਬਈ ਆਪਦਾ ਸੋਚ ਸਮਝ ਕੇ, ਪਹਿਲਾ ਨੰਬਰ ਤਾਂ ਆਪਣੇ ਫੋਨ 'ਤੇ ਕੁਝ ਹੋਰ ਚੀਜ਼ ਹੁੰਦੀ ਹੈ, ਸਾਹਮਣੇ ਆ ਕੇ ਕੁਝ ਹੋਰ ਬਣ ਜਾਂਦਾ ਬੰਦਾ। ਆਪਦਾ ਸੋਚ ਸਮਝ ਕੇ ਕਰੋ ਤੇ ਸਿੱਧਾ, ਨਹੀਂ ਤਾਂ ਬਈ ਵਿਆਹ ਕਰਾਓ ਮਾਤਾ ਪਿਤਾ ਨੂੰ ਕਹਿ ਕੇ, ਇਹ ਸਾਰਾ ਕੁਝ ਕਰ ਦੋ ਤੁਸੀਂ ਬੰਦ, ਤੇ ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਦੁਨੀਆਂਦਾਰੀ 'ਚ ਕੀ ਹੋਈ ਜਾਂਦਾ। ਇੱਕ ਦੂਜੇ ਨੂੰ ਕਹਿਣ ਦੀ ਲੋੜ ਹੀ ਨਹੀਂ ਆਪਾਂ ਨੂੰ, ਕਿਉਂਕਿ ਕੋਈ ਕਿਸੇ ਦੇ ਦਿਲ 'ਚ ਨਹੀਂ ਵੜਿਆ ਗਾ। ਜਿਵੇਂ ਹੁਣ ਸੂਈ ਸੁੱਖ ਰਤੀਏ ਨੂੰ ਕਹਿੰਦੀ ਵੀ ਅਸੀਂ ਇੰਸਟਾਗ੍ਰਾਮ 'ਤੇ ਗੱਲ ਕਰਦੇ ਕਰਦੇ ਵੀ ਸਾਡੀ ਗੱਲਬਾਤ ਹੋਈ ਹੈ, ਹਨਾ। ਤੇ ਵੀ ਬਈ ਇਹ ਫੋਨ ਦੇ ਵਿੱਚ ਛੁਪਿਆ ਹੁੰਦਾ ਬਹੁਤ ਕੁਛ, ਇਹਦੇ ਵਿੱਚ ਕੋਈ ਕਿਸੇ ਨੂੰ ਕੁਝ ਨਹੀਂ ਪਤਾ ਹੁੰਦਾ ਬੰਦਾ ਕਹੇ ਜਾ। ਜੇ ਆਪਾਂ ਕਿਸੇ ਦੇ ਘਰ ਬਾਰ ਜਾ ਕੇ ਆਪਾਂ ਜਿਵੇਂ ਪਹਿਲਾਂ ਵਿਆਹ ਸ਼ਾਦੀਆਂ ਹੁੰਦੀਆਂ ਸੀ, ਉਵੇਂ ਬੰਦੇ ਦਾ ਹੋਵੇ ਤਾਂ ਬਹੁਤ ਚੰਗੀ ਗੱਲ ਆ। ਸੁੱਖ ਰਤੀਆ ਤਾਂ ਇੱਕ ਸਟਾਰ ਆ ਹੁਣ, ਇੰਸਟਾਗ੍ਰਾਮ 'ਤੇ ਵੀ ਫੇਮਸ ਆ ਉਹ ਤਾਂ, ਤੇ ਵੀ ਉਹਦੇ ਮਗਰ ਤਾਂ ਹੁਣ ਵੀਹ ਕੁੜੀਆਂ ਤੀਹ ਹੋਣਗੀਆਂ। ਤੁਸੀਂ ਉਹਨਾਂ ਤੋਂ ਮੰਨ ਕੇ ਜਿਹੜੇ ਹਿਸਾਬ ਨਾਲ ਇਹ ਕੁੜੀ ਦੱਸਦੀ ਸੀ ਵੀ ਮੈਨੂੰ ਕੱਲੀ ਕੱਲੀ ਕੁੜੀਆਂ ਬਾਰੇ ਦੱਸਿਆ, ਹਨਾ, ਤਾਂ ਵੀ ਫਿਰ ਵੀ ਤੁਸੀਂ ਤੁਹਾਨੂੰ ਪਤਾ ਨਹੀਂ ਲੱਗਿਆ ਵੀ ਜਦੋਂ ਉਹਨਾਂ ਨੇ ਐਂ ਦੱਸਤਾ ਵੀ ਵੀਹ ਪੱਚੀ ਪੱਚੀ ਕੁੜੀਆਂ ਪਹਿਲਾਂ ਗੱਲਬਾਤ ਕਰਕੇ ਛੱਡਤੀ, ਵੀ ਫਿਰ ਤੈਨੂੰ ਥੋੜ੍ਹੀ ਰੱਖੂ ਉਹ। ਆਪਾਂ ਇਹ ਕਹਿਣਾ ਚਾਹੁੰਦੇ ਹਾਂ ਆਪਣੇ ਕਿੱਥੋਂ ਵੀ ਪੰਜਾਬ ਦੀਆਂ ਕੋਈ ਵੀ ਧੀਆਂ ਬਈ ਇਹ ਫੋਨਾਂ 'ਤੇ ਗਲਤ ਫਲਤ ਗੱਲਾਂ ਕਰਨੀਆਂ ਛੱਡ ਦਿਓ ਅਤੇ ਆਪਦਾ ਸਿੱਧਾ ਸਿੰਪਲ ਵਿਆਹ ਕਰਾਓ। ਅਤੇ ਭਰਾਵੋ, ਅੱਜ ਦੀ ਆਪਣੀ ਅਪਡੇਟ ਸੀ ਸੁੱਖ ਰਤੀਏ ਦੀ। ਜਿੱਥੇ ਵੀ ਆਪਣੀ ਵੀਡੀਓ ਜਾਊ ਸ਼ੇਅਰ ਕਰ ਦਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਪਣਾ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚਦਾ ਰਹੇ ਜੀ। ਧੰਨਵਾਦ।